ਕੀਰਤਪੁਰ ਸਾਹਿਬ ਦੇ ਪਤਾਲਪੁਰੀ ਰੋਡ ਤੇ ਹੋਇਆ ਇੱਕ ਵੱਡਾ ਹਾਦਸਾ। ਸਿਲੰਡਰ ਨਾਲ ਭਰਿਆ ਟਰੱਕ ਪਲਟ ਗਿਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਮਮਤਾ ਸੈਣੀ Arth T V Punjab ਤੋਂ। ਸਾਡੀ ਅਗਲੀ ਖਬਰ ਆ ਰਹੀ ਹੈ, ਕੀਰਤਪੁਰ ਸਾਹਿਬ ਦੇ ਪਤਾਲਪੁਰੀ ਰੋਡ ਤੇ ਹੋਇਆ ਇੱਕ ਵੱਡਾ ਹਾਦਸਾ। ਸਿਲੰਡਰ ਨਾਲ ਭਰਿਆ ਟਰੱਕ ਪਲਟ ਗਿਆ। ਰੋਡ ਫੋਰਸ ਸਿਕਿਉਰਿਟੀ ਨੇ ਇੱਕ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਡਰਾਈਵਰ ਨੂੰ ਟਰੱਕ ਵਿੱਚੋਂ ਕੱਢਿਆ ਤੇ ਨਿੱਜੀ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ। ਡਰਾਈਵਰ ਦੇ ਮੁਤਾਬਿਕ ਇਹ ਟਰੱਕ ਦਿੱਲੀ ਤੋਂ ਰਵਾਨਾ ਹੋਇਆ ਸੀ ਤੇ ਇਹਨੇ ਨੰਗਲ ਵਿੱਚ ਜਾਣਾ ਸੀ। ਰਸਤੇ ਵਿੱਚ ਟਰੱਕ ਦਾ ਨਿਯੰਤਰਣ ਖੋ ਗਿਆ ਤੇ ਟਰੱਕ ਪਲਟ ਗਿਆ। ਟਰੱਕ ਵਿੱਚ ਜਿਹੜੇ ਸਿਲੰਡਰ ਮੌਜੂਦ ਸੀ, ਉਹਨਾਂ ਵਿੱਚੋਂ ਕਈ ਸਿਲੰਡਰ ਖਾਲੀ ਸੀ, ਇਸ ਲਈ ਅੱਗ ਵਿੱਚ ਕਿਤੇ ਨਾ ਕਿਤੇ ਕਾਬੂ ਬੜੀ ਆਸਾਨੀ ਨਾਲ ਪਾ ਲਿਆ ਗਿਆ। ਮੌਕੇ ਦੇ ਮੌਜੂਦ ਲੋਕਾਂ ਨੇ ਰੋਡ ਏਅਰ ਫੋਰਸ ਸਿਕਿਉਰਿਟੀ ਦੀ ਅੱਗੇ ਵੱਧ ਕੇ ਸਹਾਇਤਾ ਕੀਤੀ, ਜਿਸ ਕਰਕੇ ਹਾਦਸੇ ਵਿੱਚ ਜਾਨ ਮਾਲ ਦਾ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ।